5 ਕਿੱਲਿਆਂ ਦੇ ਵਿੱਚ ਬਾਈ ਨੇ ਨਾ ਸਫੈਦੇ ਲਾਏ ਹੋਏ ਨੇ ਸਪੈਸ਼ਲ ਆਪਣੀ ਫਰਨੀਚਰ ਦੀ ਫੈਕਟਰੀ ਵਾਸਤੇ। ਕਿੰਨੇ ਕਿੱਲੇ ਹੋਣੇ ਬਾਈ ਇਹ?
ਇਹ ਆਪਣੇ ਵੀਰੇ ਇੱਕ ਕਿੱਲਾ ਇੱਧਰ ਆ, 4 ਕਿੱਲੇ ਸਾਈਡ ਤੇ ਖੜੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਇੱਕ 3 ਕਿੱਲਿਆਂ 'ਚ ਸਪੈਦਾ ਲਾਇਆ ਹੋਇਆ, 2 ਕਿੱਲਿਆਂ 'ਚ ਪਾਪੂਲਰ ਲਾਇਆ ਹੋਇਆ।
ਠੀਕ ਹੈ, ਠੀਕ ਹੈ ਜੀ,
ਇੱਥੋਂ ਹੀ ਲੱਕੜ ਵੱਢ ਕੇ ਆਪਣੀ ਫੈਕਟਰੀ 'ਚ ਜਾਈ ਜਾਂਦੀ ਆ।
ਠੀਕ ਹੈ। ਇਹ ਤਾਂ ਫਿਰ ਹੁਣੀ ਵੱਢ ਕੇ ਲੈ ਗਏ ਹੁਣ।
ਹਾਂ ਹਾਂ, ਇਹਨੂੰ ਵੀਰੇ 3 ਕੁ ਮਹੀਨੇ ਹੋਏ ਨੇ ਹਜੇ।
ਇਹ ਲਾਇਆ ਨੂੰ ਕਿੰਨਾ ਟਾਈਮ ਹੋ ਗਿਆ ਬਾਈ? ਅੱਛਾ, ਤੇ ਕਿੰਨੇ ਟਾਈਮ ਦੇ ਵਿੱਚ ਹੋ ਜਾਣਗੇ ਵੱਡੇ ਇਹ ਵੱਢਣ ਵਾਲੇ?
ਹਾਂ, ਇਹ 5 ਸਾਲਾਂ 'ਚ ਵੀਰੇ ਤਿਆਰ ਹੋ ਜਾਂਦਾ।
5 ਸਾਲਾਂ ਦੇ ਵਿੱਚ ਪੂਰਾ।
5 ਸਾਲਾਂ 'ਚ ਤਿਆਰ ਹੋ ਜਾਂਦਾ।
ਤੇ ਇਹਦੇ ਵਿੱਚ ਵੀ ਫਿਰ ਇਹ ਵਿਹਲੇ ਹੀ ਪਿਆ ਰਹੂ ਸਾਰਾ ਟਾਈਮ,
ਨਹੀਂ ਨਹੀਂ, ਇਹ 'ਚ ਹੁਣ ਕਣਕ, ਟਰੈਕਟਰ ਆ ਰਿਹਾ, ਕਣਕ ਬੀਜਾਂਗੇ।
ਕਣਕ ਵੀ ਬੀਜੀ ਜਾਊ।
ਹਾਂ
ਤੇ ਫੇਰ ਤਾਂ ਵੀ ਇਹ ਦੁੱਗਣਾ ਕੰਮ ਦੇ ਰਹੀ ਹੈ। ਮੰਨ ਕੇ ਚੱਲ ਪੈਸੇ ਸਫੈਦੇ ਆ ਜਿਹੜੇ ਉਹ ਅਲੱਗ ਵੱਟ ਕੇ ਦੇਣਗੇ, ਹਨਾ, ਕਣਕ ਅੱਡ ਹੋ ਜਾਂਦੀ ਹੈਗੀ।
ਹਾਂ, ਕਣਕ ਅੱਡ ਹੋ ਜਾਂਦੀ ਆ।
ਵੀ ਇਹ ਕਿਸਾਨ ਭਰਾਵਾਂ ਨੂੰ ਵੀ ਇੱਕ ਵਧੀਆ ਸੋਚ ਆ ਰਹੀ ਦੀ ਕਿਸਾਨ ਭਰਾ ਦੀ ਆਪਣੇ ਦੀ, ਵੀ ਜਿਹੜਾ ਦੋ ਪਾਸੇ ਕੰਮ ਲੈਤਾ ਯਾਰ ਇਹ ਵਾਹਣ ਦੇ ਵਿੱਚ, ਇੱਕ ਤਾਂ ਆਕਸੀਜਨ ਵਧਾਉਂਦੇ ਆ ਸਫੈਦੇ, ਹਨਾ, ਤੇ ਇੱਕ ਬਈ ਆਪਾਂ ਨੂੰ ਲੱਕੜ ਦੇ ਦਿੰਦੇ ਨੇ 5 ਸਾਲਾਂ ਬਾਅਦ, ਹਨਾ, ਉਨੀ ਫਸਲ ਹੋ ਜਾਂਦੀ ਆ, ਕੋਈ ਬਾਹਲਾ ਫਰਕ ਤਾਂ ਪੈਂਦਾ ਨਹੀਂ ਫਸਲ ਦਾ
ਹਾਂ, ਇੱਕ ਲੱਕੜ ਦੇ ਦਿੰਦੇ ਆ, ਉਨੀ ਫਸਲ ਹੋ ਜਾਂਦੀ ਆ। ਕੋਈ ਹਾਂ, ਕੋਈ ਝਾੜ ਦਾ ਬਾਹਲਾ ਫਰਕ ਨਹੀਂ ਪੈਂਦਾ, ਉਨੀ ਹੋ ਜਾਂਦੀ ਆ।
ਆ। ਠੀਕ ਆ ਬਈ, ਤੇ ਇਹ ਤਰੀਕਾ ਨਾ ਤੁਸੀਂ ਵੀ ਅਪਣਾ ਕੇ ਦੇਖੋ ਕਿਤੇ ਨਾ ਕਿਤੇ। ਕਿੱਲੇ ਬਹੁਤ ਹੁੰਦਾ ਨਾ ਬਈ, ਕਿੱਲੇ ਦੀ ਬਾਹੀ ਦੇ ਵਿੱਚ ਵੀ ਆਪਾਂ ਆਹ ਕੰਮ ਕਰ ਲਈਏ।
ਇੱਕ ਕਿੱਲੇ 'ਚ 600-650 ਬੂਟਾ ਲੱਗ ਜਾਂਦਾ ਆਪਣਾ।
ਠੀਕ ਹੈ, ਤੇ ਕਿੰਨੇ ਕੁ ਪੈਸੇ ਕਮਾ ਕੇ ਦੇ ਦੂਗਾ ਜੇ ਊਂ ਕਿਸੇ ਵੀਰ ਭਰਾ ਨੇ ਇਹ ਕੰਮ ਸ਼ੁਰੂ ਕਰਨਾ ਹੋਵੇ ਨਾਲ?
ਇਹ ਜੇ ਸਹੀ ਮਾਇਨੇ ਤਿਆਰ ਹੋ ਜੇ ਵੀਰੇ, ਮਿਹਨਤ ਤੇ ਡਿਪੈਂਡ ਆ, 25-30 ਲੱਖ ਰੁਪਏ ਦਾ ਘੱਟੋ ਘੱਟ ਹੋ ਜਾਂਦਾ।
ਹਾਂ, ਕਿੱਲੇ ਦੇ ਵਿੱਚੋਂ ਹੀ ਫਿਰ ਤਾਂ ਬਹੁਤ ਵਧੀਆ ਤਰੀਕਾ ਇਹ, ਹਨਾ।
ਹਾਂ
ਤੇ ਬਈ ਜਿਹੜਾ ਆਪਣੀ ਫਰਨੀਚਰ ਦੀ ਫੈਕਟਰੀ ਹੈ, ਹਨਾ, ਆਪਣੇ ਕੋਲ ਹਰੇਕ ਫਰਨੀਚਰ ਮਿਲ ਜਾਂਦੀ ਹੈ ਆਈਟਮ, ਹਨਾ।
ਹਾਂ ਹਾਂ, ਹਰੇਕ ਆਈਟਮ।
ਤੇ ਫਿਰ ਉਹ ਆਪਾਂ ਆਹੀ ਸਫੈਦੇ ਜਿਹੜੇ ਆਪਾਂ ਲੈ ਕੇ ਜਾਂਦੇ ਹਾਂ।
ਹਾਂ, ਸਪੈਦਾ, ਡੇਕ, ਪਾਪੂਲਰ ਆਪਾਂ ਸਾਰਾ ਕੁਝ ਲਾਈ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਤੇ ਲੱਕੜ ਆਪਣੀ ਜਿਹੜੀ ਸਾਰੀ ਇੱਥੋਂ ਜਾਂਦੀ ਹੈਗੀ।
ਹਾਂ
ਤੇ ਬਈ ਉਸ ਤੋਂ ਬਾਅਦ ਹੁਣ ਕਣਕ ਇਹਦੇ ਵਿੱਚ ਸਟਾਰਟ ਕਰ ਦਿੰਦੇ ਹਾਂ ਬੀਜਣੀ।
ਹਾਂ, ਟਰੈਕਟਰ ਆ ਗਿਆ ਸਾਹਮਣੇ, ਬਸ ਕਣਕ ਬੀਜਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਜਿਵੇਂ ਹੁਣ ਆਪਾਂ ਕਹੀਏ ਸਰਦੀਆਂ ਆ ਰਹੀਆਂ ਮੂਹਰੇ, ਸਰਦੀਆਂ ਦੇ ਵਿੱਚ ਤਾਂ ਫਿਰ ਕੋਈ ਆਈਟਮ ਲੱਗਣੀ ਇਹਦੇ ਵਿੱਚ?
ਹਾਂ, ਨਾ, ਸਰਦੀਆਂ 'ਚ ਹੁਣ ਕਣਕ ਹੋ ਜੂਗੀ, ਉਸ ਤੋਂ ਬਾਅਦ ਬਸ ਕੁਛ ਵੀ ਹਲਦੀ, ਕੱਖ ਪੱਠਾ ਬੀਜਣਾ, ਹਲਦੀ ਵੀ ਹੋ ਜਾਂਦੀ ਹੈ।
ਕੱਖ ਕੁੱਖ। ਅੱਛਾ, ਹਲਦੀ ਹੁਲਦੀ ਛੋਟੀ ਆਈਟਮ ਵੀ ਬੀਜ ਸਕਦੇ ਆਪਾਂ। ਤੇ ਦਿਖਾ ਦੇ ਵੀਰੇ ਕਿੰਨੇ ਕਿੱਲੇ ਦੇ ਵਿੱਚ ਲੱਗਾ ਹੋਇਆ ਪੂਰਾ। ਤੇ ਮੰਨ ਕੇ ਚੱਲ ਪਸ਼ੂਆਂ ਪਸ਼ੂਆਂ ਨੂੰ ਵੜ ਲਈ ਹੋਈ ਬਾਈ ਨੇ। ਤੇ ਆਹ ਤੋਰੀਆਂ ਤੂਰੀਆਂ ਵੀ ਸਬਜ਼ੀ ਸੁਬਜ਼ੀ ਬਾਈ ਸਾਈਡ ਤੇ ਬੀਜ ਕੇ ਰੱਖਦਾ।
ਇਹ ਕਿੱਲੇ 'ਚ 650 ਬੂਟਾ ਆਪਾਂ ਪਾਉਂਦੇ ਆ।
ਠੀਕ ਹੈ ਜੀ। ਤੇ ਫਿਰ
5 ਸਾਲਾਂ ਦੇ ਵਿੱਚ ਇਹ ਆਪਣਾ ਤਿਆਰ ਹੋ ਜਾਂਦਾ।
ਠੀਕ ਹੈ ਜੀ,
ਪਹਿਲਾਂ ਵੀ ਆਪਾਂ ਕਟਾਈ ਕਰ ਕਰ ਵੇਚ ਕੇ ਬੂਟਾ 5 ਸਾਲਾਂ 'ਚ ਪੂਰਾ ਤਿਆਰ ਹੋ ਜਾਂਦਾ ਇਹ।
ਠੀਕ ਹੈ। ਉਹ ਜਿਹੜੇ ਦੂਸਰੇ ਪਾਸੇ ਬੀਜੇ ਹੋਇਆ ਉਹ ਕਿੱਡੇ ਕਿੰਨੇ ਆਪਣੇ ਕੋਲ?
ਉਹ ਆਪਣਾ ਬੂਟਾ ਪਾਪੂਲਰ ਬਾਈ ਜਨਵਰੀ 'ਚ ਤੀਜਾ ਸਾਲ ਲੱਗ ਜੂ ਉਹਨੂੰ।
ਠੀਕ ਹੈ,
ਉਹ 25-26 ਇੰਚ ਲਪੇਟ ਦਾ ਹੋਇਆ ਪਿਆ, ਘੱਟੋ ਘੱਟ 60-70 ਫੁੱਟ ਲੰਬਾਈ ਹੋ ਗਈ ਉਹਦੀ।
ਠੀਕ ਹੈ। ਵੀ ਲੰਬਾਈ ਵੀ ਕਾਫੀ ਹੋ ਜਾਂਦੀ ਆ, ਵੀ ਮੰਨ ਕੇ ਚੱਲ 2 ਸਾਲਾਂ ਦੇ ਵਿੱਚ ਹੁਣ ਜਿਵੇਂ ਤਿਆਰ ਹੋ ਜੂ ਬੂਟਾ।
ਹਾਂ ਹਾਂ, 2 ਸਾਲਾਂ 'ਚ ਤਿਆਰ, ਇਹ 5 ਸਾਲ 'ਚ ਤਿਆਰ ਹੋ ਜਾਊਗਾ ਜਮਾ।
ਠੀਕ ਹੈ,
5 ਸਾਲਾਂ 'ਚ ਕਟਾਈ ਕਰ ਦਾਂਗੇ ਇਹਦੀ।
ਤਾਂ ਠੀਕ ਹੈ। ਤਾਂ ਵੀਰੇ ਹੁਣ ਤੁਸੀਂ ਦੇਖ ਵੀ ਸਕਦੇ ਹੋ ਬਾਈ ਨੇ ਕਿੱਡਾ ਵੀ ਨਵਾਂ ਪ੍ਰੋਜੈਕਟ ਲਾਇਆ ਹੋਇਆ। ਤੁਸੀਂ ਵੀ ਇਹ ਚੀਜ਼ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਵੀ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਦੂ ਫਾਇਦੇ ਵਾਲੀ ਚੀਜ਼ ਮੈਨੂੰ ਤਾਂ ਨਹੀਂ ਲੱਗਦੀ ਕੋਈ ਹੋਊਗਾ, ਕਿਉਂਕਿ ਉਹ ਕਹਿਣ ਦਾ ਪੁੰਨ ਵੀ ਤੇ ਫਲੀਆਂ ਵੀ ਤੇ।
ਬਾਕੀ ਗੌਰਮੈਂਟ ਵੀ ਆਪਾਂ ਨੂੰ ਸਬਸਿਡੀ ਦਿੰਦੀ ਆ 50 ਰੁਪਏ ਬੂਟਾ।
ਠੀਕ ਹੈ, ਫੇਰ ਤਾਂ ਬਹੁਤ ਵਧੀਆ ਚੀਜ਼ ਆ ਤੇ ਆਪਾਂ ਨੂੰ ਬਹੁਤ ਫਾਇਦੇ ਮਿਲਣਗੇ ਇਹਦੇ ਨਾਲ।
ਹਾਂ, ਉਹਦਾ ਵੀ ਆਪਾਂ ਨੂੰ ਬਹੁਤ ਫਾਇਦਾ ਹੋ ਜਾਂਦਾ।
ਹਾਂ, ਤੇ ਵੀਰੇ ਪੇਜ ਨੂੰ ਸਾਡੇ ਨੂੰ ਫੋਲੋ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ, ਤੇ ਇਹ ਚੀਜ਼ ਨੂੰ ਟਰਾਈ ਜ਼ਰੂਰ ਕਰਕੇ ਦੇਖਿਓ।